ਪੰਜਾਬ ਉਜਾੜਨ ਵਾਲੇ ਖੁਦ ਹੀ ਉਜੜ ਗਏ। ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਏ। ਬੜਾ ਖੂਬਸੂਰਤ ਹੈ ਪੰਜਾਬ ਤੇ ਪੰਜਾਬ ਦੇ ਲੋਕ। ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਤਿਉਹਾਰ ਤੇ ਪਹੁੰਚੇ ਹੋਏ ਆ ਰਈਆ ਮੰਦਿਰ ਦੇ ਵਿੱਚ, ਜਿੱਥੇ ਇੱਕ ਖੂਬਸੂਰਤ ਜਿਹੜੀ ਤਸਵੀਰ ਦਰਸ਼ਕਾਂ ਨਾਲ ਸ਼ੇਅਰ ਕਰਨਾ ਚਾਹੂੰਗਾ। ਹਿੰਦੂ ਧਰਮ ਦਾ ਚਾਹੇ ਪ੍ਰੋਗਰਾਮ ਹੈ, ਪਰ ਪੰਜਾਬ ਦੀ ਖੂਬਸੂਰਤੀ ਜਿਹੜੀ ਵੇਖੋ, ਸਿੱਖ ਧਰਮ ਦੇ ਨੌਜਵਾਨ ਨੇ, ਬਜ਼ੁਰਗ ਆਗੂ ਨੇ, ਜਿਹੜੇ ਇੱਥੇ ਸੇਵਾ ਕਰ ਰਹੇ ਨੇ ਜੋੜਾ ਘਰ ਦੀ ਜਾਂ ਅੰਦਰ ਕਹਿ ਲਈਏ ਲੰਗਰ ਦੇ ਵਿੱਚ ਸੇਵਾ ਕਰ ਰਹੇ ਨੇ। ਇਹ ਅਸਲ ਦੇ ਵਿੱਚ ਪੰਜਾਬ ਹੈ ਤੇ ਪੰਜਾਬ ਦੀ ਖੂਬਸੂਰਤੀ ਇਸੇ ਚੀਜ਼ ਨੂੰ ਲੈ ਕੇ ਕਿ ਸਭ ਰਲ ਮਿਲ ਕੇ ਰਹਿੰਦੇ ਨੇ। ਗੱਲਬਾਤ ਕਰਦੇ ਆ, ਬਜ਼ੁਰਗ ਮੇਰੇ ਨਾਲ ਮੌਜੂਦ ਨੇ, ਨੌਜਵਾਨ ਆਗੂ ਮੌਜੂਦ ਨੇ। ਗੱਲ ਕਰ ਲਾਂ ਭਾਜੀ, ਤੁਸੀਂ ਸੇਵਾ ਕਰ ਰਹੇ ਸੀ ਅੱਜ ਜਨਮ ਅਸ਼ਟਮੀ ਦਾ, ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਪ੍ਰੋਗਰਾਮ ਹੈ, ਕਾਫੀ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਆਈਆਂ ਨੇ। ਬੜਾ ਮਤਲਬ ਕਿ ਸੇਵਾ ਦਾ ਰਸ਼ ਸੀ ਤੇ ਹੁਣ ਘਟਿਆ। ਮੈਂ ਕਿਹਾ ਚਲੋ ਗੱਲ ਕਰਦਾ ਤੁਹਾਡੇ ਨਾਲ। ਤੇ ਕਿੰਨੇ ਸਾਲਾਂ ਤੋਂ ਸੇਵਾ ਕਰ ਰਹੇ ਜੀ ਤੁਸੀਂ?
ਭਾਜੀ, ਅਸੀਂ ਪਿਛਲੇ 14-15 ਸਾਲ ਤੋਂ ਲਗਾਤਾਰ ਹੀ ਇਹ ਜਿਹੜੀ ਆ ਸ੍ਰੀ ਕ੍ਰਿਸ਼ਨ ਦੀ ਜਨਮ ਅਸ਼ਟਮੀ ਤੇ ਲਗਾਤਾਰ ਹੀ ਸਾਡੀ ਟੀਮ ਵੱਲੋਂ ਜੋੜਿਆਂ ਦੀ ਸੇਵਾ ਕੀਤੀ ਜਾਂਦੀ ਆ ਤੇ ਵੱਧ ਚੜ੍ਹ ਕੇ ਸਾਰੇ ਜਣੇ ਯੋਗਦਾਨ ਪਾਉਂਦੇ ਆ। ਤੇ ਇਹ ਪੰਜਾਬ ਦੀ ਖੂਬਸੂਰਤੀ ਆ ਵੀ ਹਿੰਦੂ ਸਿੱਖ ਸਾਰੇ ਇਕੱਠੇ ਰਲ ਕੇ ਰਹਿਣ ਡੇ ਆ ਤੇ ਪੰਜਾਬ ਦੇ ਥੱਲੇ ਵਾਲੇ ਲੈਵਲ ਤੇ ਕੋਈ ਵੀ ਖਤਰਾ ਨਹੀਂ ਹੈਗਾ, ਸਾਰੇ ਇੱਕ ਦੂਜੇ ਨਾਲ ਮਿਲ ਕੇ ਹੀ ਰਹਿੰਦੇ ਆ।
ਕੀ ਲੱਗਦਾ ਭਾਜੀ, ਕੁਝ ਲੋਕ ਆ ਜਿਹੜੇ ਪੰਜਾਬ 'ਚ ਕਹਿੰਦੇ ਆ ਕਿ ਬੜਾ ਜੀ ਮਾਹੌਲ ਖਰਾਬ ਆ, ਪੰਜਾਬ ਏਦਾਂ, ਪੰਜਾਬ ਓਦਾਂ, ਤੇ ਅਸਲ ਦੇ ਵਿੱਚ ਕੀ ਲੱਗਦਾ ਤੁਹਾਨੂੰ?
ਭਾਜੀ, ਮਾਹੌਲ ਥੱਲੇ ਵਾਲੇ ਲੈਵਲ ਤੇ ਤਾਂ ਸਾਰੇ ਭਾਈਚਾਰਕ ਸਾਂਝ ਹੈ, ਇੱਕ ਦੂਜੇ ਨਾਲ ਹਿੰਦੂ ਸਿੱਖ ਏਕਤਾ ਪੂਰੀ ਬਣਾਈ ਹੋਈ ਆ। ਤੇ ਉੱਪਰਲੇ ਲੈਵਲ ਤੇ ਕੁਝ ਕੱਟੜਪੰਥੀ ਬੰਦੇ ਹੈਗੇ ਜਿਹੜੇ ਇੱਕ ਦੂਜੇ ਦੇ ਧਰਮ ਦੇ ਵਿਰੁੱਧ ਬੋਲ ਕੇ ਤੇ ਅਹਿੰਸਕ ਜਾਂ ਨਫ਼ਰਤ ਦੀ ਸਿਆਸਤ ਕਰਦੇ ਆ।
ਕੀ ਕਹਿਣਾ ਚਾਹੋਗੇ ਪੰਜਾਬ ਦੇ ਬਾਰੇ?
ਪੰਜਾਬ ਦੇ ਜਿਹੜੇ ਲੋਕ ਆ, ਇੱਕ ਦੂਜੇ ਨਾਲ ਮਿਲ ਜੁਲ ਕੇ ਰਹਿੰਦੇ ਆ। ਹਿੰਦੂ ਸਿੱਖ ਏਕਤਾ ਜਿਹੜੀ ਆ ਸਦਾ ਕਾਇਮ ਰਹੂਗੀ। ਤੇ ਕੁਝ ਬੰਦੇ ਆ ਆਪਣੀ ਦੁਕਾਨਦਾਰੀਆਂ ਚਲਾਉਂਦੇ ਆ, ਜਿਹੜੇ ਪੰਜਾਬ ਦੇ ਵਿੱਚ ਨਹੀਂ ਚਾਹੁੰਦੇ ਵੀ ਸ਼ਾਂਤੀ ਦਾ ਮਾਹੌਲ ਪੈਦਾ ਹੋਵੇ।
ਨਵਜੋਤ ਸਿੰਘ।
ਸੇਵਾ ਕਰਨ ਆਏ ਜੀ, ਕੀ ਕਹਿਣਾ ਚਾਹੋਗੇ? ਕੁਝ ਲੋਕ ਜਿਹੜੇ ਨਫ਼ਰਤ ਦੀਆਂ ਦੁਕਾਨਦਾਰੀਆਂ ਕਰਦੇ ਨੇ, ਵੀ ਅੱਜ ਤੁਹਾਡੀ ਟੀਮ ਵੱਲੋਂ ਸੇਵਾ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਭਾਈ, ਆਪਣੇ 15 ਸਾਲ ਤੋਂ ਆਪਾਂ ਹਰ ਸਾਲ ਸੇਵਾ ਕਰੀਦੀ ਹੈ। ਇਹੋ ਜਿਹਾ ਆਪਣਾ ਕੋਈ ਨਫ਼ਰਤ ਵਾਲਾ ਹੈ ਹੀ ਨਹੀਂ ਹੈ। ਇਹ ਸਿਰਫ ਸੋਸ਼ਲ ਮੀਡੀਆ ਦੇ ਉੱਪਰ ਆ। ਕੁਝ ਕੁ ਸਰਕਾਰਾਂ ਵੱਲੋਂ ਜਾਂ ਉੱਦਾਂ ਕੁਝ ਏਜੰਸੀਆਂ ਵੱਲੋਂ ਲੋਕੀ ਕੀਤੇ ਗਏ ਨੇ ਤਿਆਰ ਵੀ ਆਪਾਂ ਸੋਸ਼ਲ ਮੀਡੀਆ ਤੇ ਬਸ ਨਫ਼ਰਤ ਫੈਲਾਉਣੀ ਆ, ਲੋਕਾਂ ਦਾ ਆਪਸ ਦੇ ਵਿੱਚ ਪ੍ਰੇਮ ਪਿਆਰ ਘਟਾਉਣਾ ਵਾ। ਜ਼ਮੀਨੀ ਪੱਧਰ ਤੇ ਇਹ ਚੀਜ਼ 1% ਵੀ ਨਹੀਂ ਆ। ਸ਼ੁਰੂ ਤੋਂ ਅਸੀਂ ਇੱਦਾਂ ਹੀ ਇਕੱਠੇ ਆ, ਸਾਰੇ ਹਿੰਦੂ ਭਰਾ, ਸਾਰੇ ਸਿੱਖ ਭਰਾ। ਉਹ ਜਿਹੜੇ ਸਾਡੇ ਨਾਲ ਹਿੰਦੂ ਭਰਾ ਵਾ, ਅਸੀਂ ਉਹਨਾਂ ਨਾਲ ਮੰਦਿਰ ਵੀ ਆਈਦਾ, ਸੇਵਾ ਕਰੀਦੀ ਆ। ਜਿਹੜੇ ਅਸੀਂ ਆਪਣੇ ਗੁਰਦੁਆਰੇ ਦੇ ਵਿੱਚ ਵੀ ਲੈ ਕੇ ਜਾਈਦਾ ਹਿੰਦੂ ਭਰਾਵਾਂ ਨੂੰ, ਉੱਥੇ ਵੀ ਜਾਂਦੇ ਆ, ਉਹ ਮੱਥਾ ਟੇਕਦੇ ਆ, ਸੇਵਾ ਕਰਦੇ ਆ। ਜ਼ਮੀਨੀ ਲੈਵਲ ਤੇ 1% ਵੀ ਕੋਈ ਵਿਤਕਰਾ ਨਹੀਂ ਕਰੀਦਾ। ਇਹ ਸਿਰਫ ਸੋਸ਼ਲ ਮੀਡੀਆ ਦੇ ਉੱਪਰ ਆ।
ਤੇ ਕੀ ਲੱਗਦਾ ਹੈ ਪੰਜਾਬ ਦੀ ਖੂਬਸੂਰਤੀ ਆ ਭਾਜੀ, ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਹੈ, ਉਹਦੇ ਤੇ ਤੇ ਲੱਗਦਾ ਵਾ ਕਿਤੇ ਕਿ ਲੋਕ ਜਿਹੜੇ ਗਲਤ ਅਨਸਰ ਕਾਮਯਾਬ ਹੋਣਗੇ ਕਦੀ?
ਨਹੀਂ ਜੀ, ਇਹ ਤਾਂ ਗੁਰੂਆਂ ਪੀਰਾਂ ਦੀ ਧਰਤੀ ਹੈ, ਸ਼ੁਰੂ ਤੋਂ ਇਦਾਂ ਹੀ ਸਾਰੇ ਇਕੱਠੇ ਰਹੇ ਆ। ਕੁਝ ਇਹ ਸਿਰਫ ਸੋਸ਼ਲ ਮੀਡੀਆ ਦੇ ਉੱਪਰ ਆ ਕੇ ਤੇ 2 ਦਿਨ 4 ਦਿਨ ਲੜ ਕੇ ਆਪੇ ਹਟ ਜਾਂਦੇ ਆ। ਜੋ ਆਪਣੇ ਪ੍ਰੇਮ ਪਿਆਰ ਆ ਭਰਾਵਾਂ ਦਾ, ਇਹ ਹਮੇਸ਼ਾ ਇਦਾਂ ਹੀ ਰਿਹਾ ਵਾ, ਇਦਾਂ ਹੀ ਰਹਿਣਾ ਵਾ ਇਹ ਸਦਾ। ਇਹ ਕੋਈ ਵੀ ਜਿੱਦਾਂ ਮਰਜ਼ੀ ਆਪਣਾ ਜਿੱਥੋਂ ਤੱਕ ਮਰਜ਼ੀ ਜ਼ੋਰ ਲਾ ਲੇ, ਕਦੀ ਹਟਿਆ ਨਹੀਂ ਹੈ ਤੇ ਨਾ ਹੀ ਇਹ ਹਟਣਾ ਵਾ। ਇਹ ਸ਼ੁਰੂ ਤੋਂ ਇਦਾਂ ਪ੍ਰੇਮ ਪਿਆਰ ਹੈਗਾ ਸੀ ਤੇ ਇਦਾਂ ਹੀ ਬਣਿਆ ਰਵੇ।
ਹੋਰ ਨਹੀਂ ਬੋਲਿਆ ਜਾਣਾ। ਭਾਜੀ, ਪਿਛਲੇ 15 ਸਾਲਾਂ ਤੋਂ ਸਾਡੇ ਟੀਮ ਵੱਲੋਂ ਹਰ ਸਾਲ ਸੇਵਾ ਕੀਤੀ ਜਾਂਦੀ ਹੈ। ਭਾਜੀ, ਇਹ ਪੰਜਾਬ ਆ, ਇੱਥੇ ਹਰ ਤਰ੍ਹਾਂ ਦੇ ਮਨੁੱਖ ਰਲ ਮਿਲ ਕੇ ਰਹਿੰਦੇ ਆ। ਕੋਈ ਹਿੰਦੂ ਨਹੀਂ, ਕੋਈ ਸਿੱਖ ਨਹੀਂ, ਸਾਰੇ ਇੱਕ ਭਰਾ ਨੇ। ਹਾਂਜੀ, ਤੇ ਕੁਝ ਲੋਕਾਂ ਵੱਲੋਂ ਨਫ਼ਰਤ ਫੈਲਾਈ ਜਾਂਦੀ ਆ। ਜੇ ਕਿ ਵੇਖਿਆ ਜਾਵੇ ਤੇ ਜ਼ਮੀਨੀ ਪੱਧਰ ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਸਾਰੇ ਰਲ ਮਿਲ ਕੇ ਰਹਿੰਦੇ ਨੇ।
ਭਾਜੀ, ਸੋਸ਼ਲ ਮੀਡੀਆ ਤੇ ਜਿਹੜੀ ਨਫ਼ਰਤ ਫੈਲਾਈ ਜਾਂਦੀ, ਉਹਦੇ ਵਿੱਚ ਕੀ ਲੱਗਦਾ?
ਭਾਜੀ, ਇਹ ਕੁਝ ਲੋਕ ਜਿਹੜੇ ਨਾ, ਇਹ ਸਰਕਾਰਾਂ ਵੱਲੋਂ, ਕੁਝ ਏਜੰਸੀਆਂ ਵੱਲੋਂ ਹੀ ਪੈਦਾ ਕੀਤੇ ਗਏ ਨੇ, ਤਾਂ ਕਰਕੇ ਨਫ਼ਰਤ ਫੈਲਾਈ ਜਾਂਦੀ ਆ। ਉਦਾਂ ਸੋਸ਼ਲ ਮੀਡੀਆ ਤੋਂ ਬਗੈਰ ਜ਼ਮੀਨੀ ਪੱਧਰ ਤੇ ਕੋਈ ਨਫ਼ਰਤ ਨਹੀਂ, ਸਾਰੇ ਰਲ ਮਿਲ ਕੇ ਹੀ ਰਹਿੰਦੇ ਨੇ। ਹਿੰਦੂ ਸਿੱਖ ਸਾਰੇ ਬਰਾਬਰ ਹੀ ਨੇ।
ਪੰਜਾਬ ਦੀ ਖੂਬਸੂਰਤੀ ਹੈ, ਜਿੱਦਾਂ ਕਿ ਸਿੱਖ ਭਰਾਵਾਂ ਨੇ ਦੱਸਿਆ, ਇਹ ਪੰਜਾਬ ਹੈ। ਇੱਥੇ ਉਹਨਾਂ ਨੇ ਦੱਸਿਆ ਜਿਵੇਂ ਕਿ ਹਿੰਦੂ ਭਰਾ ਸਾਡੇ ਨਾਲ ਗੁਰਦੁਆਰੇ ਜਾਂਦੇ ਆ ਤੇ ਅਸੀਂ ਉਹਨਾਂ ਨਾਲ ਮੰਦਿਰ ਜਾਂਦੇ ਆ। ਇਹ ਪੰਜਾਬ ਆ। ਕੁਝ ਲੋਕਾਂ ਦੀ ਦੁਕਾਨਦਾਰੀ ਨੂੰ ਛੱਡ ਕੇ ਇਹ ਪੰਜਾਬ ਦੀ ਖੂਬਸੂਰਤੀ ਆ ਕਿ ਇਹਨੂੰ ਪਤਾ ਹੀ ਨਹੀਂ ਇਦਾਂ ਦੀ ਕੋਈ ਮੈਟਰ ਹੁੰਦਾ ਹੀ ਨਹੀਂ। ਤੁਹਾਡਾ ਇਸ ਬਾਰੇ ਕੀ ਕਹਿਣਾ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੇਣਾ। ਰਈਆ ਤੋਂ ਜਗਬਾਣੀ ਟੀਵੀ ਲਈ ਰੋਹਿਤ ਅਰੋੜਾ।